ਬਹੁਤ ਵੱਡੀ ਲੀਡ ਦੇ ਨਾਲ ਮਹਿੰਦਰ ਭਗਤ, ਇੱਕ ਇਮਾਨਦਾਰ ਸ਼ਰੀਫ ਇਨਸਾਨ ਨੂੰ ਜਿੱਤ ਕੇ ਵੈਸਟ ਦਾ ਐਮਐਲਏ ਬਣਾਇਆ ਹੈ। ਪਛੜਿਆ ਵੈਸਟਰਨ ਏਰੀਆ ਹੈ, ਉਸ ਤੋਂ ਪਹਿਲਾਂ ਨਾ ਕਿਸੇ ਵੀ ਐਮਐਲਏ ਨੇ ਜਾਂ ਕਿਸੇ ਉਹਨਾਂ ਨੇ ਉਹਦੀ ਹਲਕੇ ਦੀ ਸਾਰ ਨਹੀਂ ਲਈ। ਇਹ ਜਿਹੜੀ ਇਹ ਜਿੱਤ ਹੋਈ ਹੈ, ਇਮਾਨਦਾਰੀ ਤੇ ਸ਼ਰਾਫਤ ਦੀ ਜਿੱਤ ਹੋਈ। ਲੋਕਾਂ ਨੇ ਦੂਜੇ ਪਾਸੇ ਵੋਟਾਂ ਹੀ ਨਹੀਂ ਪਾਈਆਂ, ਵੋਟਾਂ ਸਾਰੀਆਂ ਹੀ ਮਹਿੰਦਰ ਭਗਤ ਨੂੰ ਪਈਆਂ। ਮਾਨ ਸਾਹਿਬ ਦਾ ਦੇਖਿਆ ਕਿ ਰਾਤ ਨੂੰ 10-10 ਵਜੇ, 11-11 ਵਜੇ ਉਹਨਾਂ ਨੇ ਛੋਟੀ ਤੋਂ ਲੈ ਕੇ ਵੱਡੀ ਮੀਟਿੰਗ ਅਟੈਂਡ ਕੀਤੀ ਔਰ ਜੋ ਕੰਮ ਉਹ ਕਰਦੇ ਨੇ, ਜੋ ਲੋਕ ਚਾਹੁੰਦੇ ਨੇ, ਜੋ ਪਬਲਿਕ ਚਾਹੁੰਦੀ ਆ, ਉਸ ਮੁਤਾਬਕ ਉਹ ਕੰਮ ਕਰਦੇ ਨੇ। ਔਰ ਤੁਸੀਂ ਦੇਖਿਓ ਕਿ ਜਦੋਂ ਇਹ ਮੁਹੱਲਾ ਕਲੀਨਿਕਾਂ ਜੋ ਟਾਰਗੇਟ ਆ ਸਾਡੀ ਆਮ ਆਦਮੀ ਪਾਰਟੀ ਦਾ, ਪੂਰੀਆਂ ਹੋ ਜਾਣਗੀਆਂ, ਇਹ ਕੰਮ ਨੇਪਰੇ ਚੜ੍ਹ ਜਾਊਗਾ, ਤਾਂ ਮੈਨੂੰ ਲੱਗਦਾ ਸਾਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ। ਲੋਕਾਂ ਨੂੰ ਵੈਸੇ ਤਾਂ ਰੱਬ ਵੀ ਖੁਸ਼ ਨਹੀਂ ਕਰ ਸਕਦਾ, ਪਰ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ 70 ਸਾਲ ਦੇ ਮੁਕਾਬਲੇ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਉਹਨਾਂ ਦਾ ਵਜ਼ਨ ਉਹ 70 ਸਾਲ ਨਾਲੋਂ ਜ਼ਿਆਦਾ ਹੈ। ਪਹਿਲਾਂ ਗਲਤੀ ਸਾਡੇ ਤੋਂ ਰਿੰਕੂ ਵਾਲੀ ਹੋਈ ਜੀ। ਫਿਰ ਜਿਹੜਾ ਸ਼ੀਤਲ ਵਾਲੀ ਹੋਈ ਕਿ ਅਸੀਂ ਗਰਾਊਂਡਾਂ ਨਾਲ ਜੁੜੀਏ, ਨਸ਼ਿਆਂ ਤੋਂ ਦੂਰ ਰਹੀਏ। ਬਤੌਰ ਸਪੋਰਟਸਮੈਨ ਮੈਂ ਇਹ ਵੀ ਮੇਰੇ ਸਾਰੇ ਸਰੋਤਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਖੇਡਾਂ ਨਾਲ ਜੋੜੀਏ, ਗਰਾਊਂਡਾਂ 'ਚ ਲੈ ਕੇ ਜਾਈਏ। ਮਾਨ ਸਾਹਿਬ ਨੇ ਠੀਕ ਕੀਤਾ ਉੱਥੇ ਨਹੀਂ ਗਏ, ਉਹ ਤੇ ਡਰਾਮੇਬਾਜ਼ੀ ਸੀ ਸਾਰੀ ਉਹਨਾਂ ਦੀ। ਉਹ ਤਾਂ ਐ ਸੀ ਕਿ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਇੱਕ ਡਰਾਮਾ ਦਿਖਾਓ ਕਿ ਦੇਖੋ ਮਾਨ ਸਾਹਿਬ ਨਹੀਂ ਆਏ।
ਸਤਿ ਸ਼੍ਰੀ ਅਕਾਲ, On Sky TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ ਮੈਂ ਕ੍ਰਿਤਿਕਾ। ਅੱਜ ਜਲੰਧਰ ਵੈਸਟ ਜਿਹੜੀਆਂ ਚੋਣਾਂ ਸੀਗੀਆਂ, ਉਹਦੇ ਰੁਝਾਨ ਸਾਹਮਣੇ ਆਏ ਨੇ ਤੇ ਜਲੰਧਰ ਵੈਸਟ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਪਿਆਰ ਦਿੱਤਾ ਹੈ। ਮਹਿੰਦਰ ਭਗਤ ਨੂੰ ਆਪਣਾ ਉਮੀਦਵਾਰ ਜਿਹੜਾ ਉਹ ਐਲਾਨਿਆ ਗਿਆ ਹੈ। ਸੋ ਅੱਜ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ ਚੇਅਰਮੈਨ ਰਾਜਵੰਤ ਸਿੰਘ ਕੁੱਲੀ ਸਰ ਜੀ। ਸਰ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰ, ਤੁਹਾਨੂੰ ਬਹੁਤ-ਬਹੁਤ ਵਧਾਈਆਂ ਕਿ ਆਮ ਆਦਮੀ ਪਾਰਟੀ ਨੇ ਏਡੀ ਵੱਡੀ ਜਿੱਤ ਜਿਹੜੀ ਹੈ ਉਹ ਹਾਸਲ ਕੀਤੀ ਹੈ।
Thank you ਜੀ।
ਕੀ ਕਹਿਣਾ ਚਾਹੋਗੇ ਕਿ ਇਸ ਜਿੱਤ ਦੇ ਪਿੱਛੇ ਤੁਹਾਨੂੰ ਲੱਗਦਾ ਹੈ ਕਿ ਲੋਕਾਂ ਨੇ ਇਹ ਦੱਸਿਆ ਕਿ ਅਸਲ ਦੇ ਵਿੱਚ ਵੈਸਟ ਹਲਕੇ ਨੂੰ ਕਿਹਦੀ ਲੋੜ ਸੀ?
ਸੋ ਸਭ ਤੋਂ ਪਹਿਲਾਂ ਮੈਂ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਤੁਸੀਂ ਜਿਨ੍ਹਾਂ ਨੇ ਬੁਲਾਇਆ ਮੈਨੂੰ ਇੱਥੇ। ਤੇ ਦੂਸਰਾ ਮੈਂ ਜਲੰਧਰ ਵੈਸਟ ਦੇ ਸਮੁੱਚੇ ਵੋਟਰਾਂ ਦਾ ਧੰਨਵਾਦ ਹਾਂ ਕਿ ਜਿਨ੍ਹਾਂ ਨੇ ਬਹੁਤ ਵੱਡੀ ਲੀਡ ਦੇ ਨਾਲ ਮਹਿੰਦਰ ਭਗਤ, ਇੱਕ ਇਮਾਨਦਾਰ ਸ਼ਰੀਫ ਇਨਸਾਨ ਨੂੰ ਜਿੱਤ ਕੇ ਵੈਸਟ ਦਾ ਐਮਐਲਏ ਬਣਾਇਆ ਹੈ। ਔਰ ਲੋਕਾਂ ਨੂੰ ਉਮੀਦਾਂ ਨੇ ਕਿ ਉਹ ਜਿਹੜਾ ਪਛੜਿਆ ਵੈਸਟਰਨ ਏਰੀਆ ਹੈ, ਉਸ ਤੋਂ ਪਹਿਲਾਂ ਨਾ ਕਿਸੇ ਵੀ ਐਮਐਲਏ ਨੇ ਜਾਂ ਕਿਸੇ ਉਹਨਾਂ ਨੇ ਉਹਦੀ ਹਲਕੇ ਦੀ ਸਾਰ ਨਹੀਂ ਲਈ, ਕਿਉਂਕਿ ਮੈਂ ਲੰਮਾ ਸਮਾਂ ਇੱਥੇ ਬਾਹਰ ਇਲੈਕਸ਼ਨ 'ਚ ਕੰਮ ਕੀਤਾ ਹੈ। ਔਰ ਜੋ ਹਾਲ ਇਸ ਹਲਕੇ ਦਾ ਹੈ, ਉਹ ਬੜਾ ਤਰਸਯੋਗ ਹੈ, ਲੋਕਾਂ ਦਾ ਹਾਲ ਹੈ।
ਜੀ, ਜੀ।
ਸੋ ਮੈਂ ਦੂਸਰੀ ਕਿ ਜਿਹੜੀ ਇਹ ਜਿੱਤ ਹੋਈ ਹੈ, ਇਮਾਨਦਾਰੀ ਤੇ ਸ਼ਰਾਫਤ ਦੀ ਜਿੱਤ ਹੋਈ ਹੈ।
ਜੀ ਬਿਲਕੁਲ ਸਰ, ਤੁਸੀਂ ਸਹੀ ਕਿਹਾ ਕਿ ਇਮਾਨਦਾਰੀ ਤੇ ਸ਼ਰਾਫਤ ਦੀ ਜਿੱਤ ਹੋਈ ਹੈ, ਕਿਉਂਕਿ ਜਦੋਂ ਸਰਵੇ ਕੀਤਾ ਜਾਂਦਾ ਸੀ ਵੈਸਟ ਹਲਕੇ ਦਾ ਤੇ ਲੋਕਾਂ ਦੀ ਇੱਕ ਹੀ ਆਵਾਜ਼ ਸੀ, ਮਹਿੰਦਰ ਭਗਤ। ਲੋਕ ਕਹਿੰਦੇ ਸੀ ਇਹ ਐਸਾ ਨੇਤਾ ਹੈ ਜਿਹੜਾ ਸਾਡੇ ਵਿੱਚ ਆ ਕੇ ਵਿਚਰਦਾ ਹੈ ਤੇ ਸਾਨੂੰ ਸਾਡੇ ਸੁੱਖ ਦੁੱਖ ਦੇ ਵਿੱਚ ਆ ਕੇ ਖੜਾ ਹੁੰਦਾ ਹੈ। ਸੋ ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਜਦੋਂ ਸਾਡੇ ਮਹਿੰਦਰ ਭਗਤ ਜੀ ਉਮੀਦਵਾਰ ਬਣਾਏ ਤਾਂ ਮੈਂ ਬਹੁਤ ਲੋਕਾਂ ਦੇ ਵਿੱਚ ਗਿਆ, ਤਾਂ ਹਰ ਜਗ੍ਹਾ ਤੇ ਇੱਕੋ ਹੀ ਆਵਾਜ਼ ਆਉਂਦੀ ਸੀ ਕਿ ਤੁਹਾਡਾ ਉਮੀਦਵਾਰ ਬਹੁਤ ਸ਼ਰੀਫ ਤੇ ਨੇਕ ਇਨਸਾਨ, ਤੇ ਇਹ ਪਰਿਵਾਰ ਦੀ ਜਿਹੜੀ ਬੈਕਗ੍ਰਾਉਂਡ ਹੈ, ਉਹ ਵੀ ਪੋਲੀਟੀਕਲ ਹੈ। ਸੋ ਇਸ ਕਰਕੇ ਲੋਕਾਂ ਨੇ ਸਾਡੇ ਉਮੀਦਵਾਰ ਦੀ ਤਾਰੀਫ ਕੀਤੀ ਔਰ ਉਸ ਇਮਾਨਦਾਰੀ ਦਾ ਤੇ ਸ਼ਰਾਫਤ ਦਾ ਰਿਜ਼ਲਟ ਇਹ ਹੋਇਆ ਕਿ ਲੋਕਾਂ ਨੇ ਦੂਜੇ ਪਾਸੇ ਵੋਟਾਂ ਹੀ ਨਹੀਂ ਪਾਈਆਂ, ਵੋਟਾਂ ਸਾਰੀਆਂ ਹੀ ਮਹਿੰਦਰ ਭਗਤ ਨੂੰ ਪਈਆਂ।
ਬਿਲਕੁਲ ਸਹੀ ਗੱਲ ਹੈ। ਅੱਜ ਜਦੋਂ ਉੱਥੇ ਐਲਾਨ ਹੋਇਆ ਹੈ, ਇੱਕ ਉਹਨਾਂ ਉਮੀਦਵਾਰ ਜਿਹੜਾ ਐਲਾਨਿਆ ਗਿਆ ਹੈ, ਮਤਲਬ ਚੋਣਾਂ ਦਾ ਜਿਹੜਾ ਰੁਝਾਨ ਆਇਆ, ਤਾਂ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਸੀ। ਲੋਕ ਉੱਥੇ ਢੋਲ ਤੇ ਭੰਗੜੇ ਪਾ ਰਹੇ ਸੀ, ਪਟਾਕੇ ਵਜਾ ਰਹੇ ਸੀ, ਲੱਡੂ ਵੰਡੇ ਜਾ ਰਹੇ ਸੀ। ਸੋ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਜਦੋਂ ਰੁਝਾਨ ਆਏ ਨੇ?
ਦੇਖੋ, ਅਸੀਂ 20-25 ਦਿਨ ਕੰਮ ਕੀਤਾ।
ਬਿਲਕੁਲ ਸਰ।
ਤੇ ਉਹ ਸਾਡੀ ਮਿਹਨਤ ਤੇ ਜਦੋਂ ਸਾਡੀ ਮਿਹਨਤ ਨੂੰ ਫਲ ਲੱਗਦਾ ਹੈ, ਰੰਗ ਦਿਖਾਉਂਦੀ ਹੈ ਮਿਹਨਤ, ਤਾਂ ਖੁਸ਼ੀ ਤਾਂ ਮੈਡਮ ਹੁੰਦੀ ਹੈ।
ਜੀ ਜੀ
ਸਾਡੇ ਕੱਲੇ ਕੱਲੇ ਆਮ ਆਦਮੀ ਪਾਰਟੀ ਦੇ ਵਰਕਰ ਨੂੰ, ਸੀਐਮ ਸਾਹਿਬ ਨੂੰ, ਜਿਨ੍ਹਾਂ ਨੇ ਇੱਥੇ ਬਹੁਤ ਮਿਹਨਤ ਕੀਤੀ ਹੈ, ਡਾਕਟਰ ਗੁਰਪ੍ਰੀਤ ਕੌਰ ਜਿਹੜੇ ਧਰਮ ਪਤਨੀ ਭਗਵੰਤ ਸਿੰਘ ਮਾਨ ਜੀ ਦੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਸਮੁੱਚੇ ਪਰਿਵਾਰ ਨੇ, ਸਾਡੇ ਸਮੁੱਚੇ ਮੰਤਰੀਆਂ ਨੇ, ਸਾਡੇ ਸਮੁੱਚੇ ਐਮਐਲਏ ਨੇ, ਸਾਡੇ ਚੇਅਰਮੈਨ ਸਾਹਿਬ ਨੇ, ਸਾਡੇ ਵਲੰਟੀਅਰ ਨੇ, ਇੱਕ ਇੱਕ ਨੇ ਕੰਮ ਕਰਕੇ ਜੋ ਇਹ ਅੱਜ ਜਿੱਤ ਹੋਈ ਹੈ ਤੇ ਉਹਦੀ ਹਰ ਇੱਕ ਦੇ ਮਨ ਦੇ ਵਿੱਚ ਖੁਸ਼ੀ ਹੈ।
ਬਿਲਕੁਲ, ਗੱਲ ਕਰਾਂਗੇ, ਸੀਐਮ ਮਾਨ ਇੱਥੇ ਆ ਕੇ ਉਹਨਾਂ ਨੇ ਰਿਹਾਇਸ਼ ਲਿੱਤੀ, ਇੱਥੇ ਰਹੇ, ਲੋਕਾਂ ਦੇ ਵਿੱਚ ਵਿਚਰੇ, ਵੈਸਟ ਹਲਕੇ 'ਚ ਜਾਂਦੇ ਸੀ, ਨਾ ਧੁੱਪ ਦੇਖਿਆ ਗਿਆ, ਨਾ ਮੀਂਹ ਦੇਖਿਆ ਗਿਆ, ਲੋਕਾਂ ਦੇ ਵਿੱਚ ਜਾਂਦੇ ਸੀ, ਉਹਨਾਂ ਦੇ ਨਾਲ ਰਹਿੰਦੇ ਸੀ। ਤੁਹਾਨੂੰ ਲੱਗਦਾ ਹੈ ਕਿ ਥੋੜਾ ਉਸ ਚੀਜ਼ ਦਾ ਅਸਰ ਵੀ ਆਇਆ ਹੈ?
ਮੈਂ ਮਾਨ ਸਾਹਿਬ ਦਾ ਦੇਖਿਆ ਕਿ ਰਾਤ ਨੂੰ 10-10 ਵਜੇ, 11-11 ਵਜੇ ਉਹਨਾਂ ਨੇ ਛੋਟੀ ਤੋਂ ਲੈ ਕੇ ਵੱਡੀ ਮੀਟਿੰਗ ਅਟੈਂਡ ਕੀਤੀ। ਔਰ ਜਦੋਂ ਆਉਂਦੇ ਸੀ, ਉਹ ਲੋਕਾਂ ਦੇ ਵਿੱਚ ਹਰਮਨ ਪਿਆਰਤਾ ਉਹਨਾਂ ਦੀ ਇੰਨੀ ਹੈ ਕਿ ਲੋਕ ਜਿਸ ਤਰ੍ਹਾਂ ਕਿ ਬਿਲਕੁਲ ਹੀ ਕੋਈ ਬੋਲਦਾ ਨਹੀਂ ਸੀ ਔਰ ਉਹਨਾਂ ਦੀ ਗੱਲ ਸੁਣ ਕੇ ਅਮਲ ਕਰਦੇ ਸੀ, ਕਿਉਂਕਿ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਮਾਨ ਸਾਹਿਬ ਤੇ ਯਕੀਨ ਹੈ, ਕਿਉਂਕਿ ਉਹ ਇਮਾਨਦਾਰ ਲੀਡਰ ਨੇ। ਮੈਂ ਉਹਨਾਂ ਨਾਲ ਬਹੁਤ ਲੰਮੇ ਸਮੇਂ ਤੋਂ ਕੰਮ ਕੀਤਾ, ਪਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਇਮਾਨਦਾਰ ਸਿਆਸੀ ਲੀਡਰ ਨਹੀਂ ਦੇਖਿਆ। ਇਮਾਨਦਾਰ ਲੋਕ ਤਾਂ ਦੇਖੇ ਨੇ, ਪਰ ਮੈਂ ਸਿਆਸੀ ਲੀਡਰ ਨਹੀਂ ਇਹੋ ਜਿਹਾ ਇਮਾਨਦਾਰ ਦੇਖਿਆ। ਔਰ ਲੋਕਾਂ ਦੀ ਆਵਾਜ਼ ਔਰ ਜੋ ਕੰਮ ਉਹ ਕਰਦੇ ਨੇ, ਜੋ ਲੋਕ ਚਾਹੁੰਦੇ ਨੇ, ਜੋ ਪਬਲਿਕ ਚਾਹੁੰਦੀ ਹੈ, ਉਸ ਮੁਤਾਬਕ ਉਹ ਕੰਮ ਕਰਦੇ ਨੇ। ਦੇਖੋ, ਉਹਨਾਂ ਨੇ 43,000 ਬਣਦੇ ਸਾਰ ਨੌਕਰੀਆਂ, 12-13 ਹਜ਼ਾਰ ਕੱਚੇ ਅਧਿਆਪਕ ਪੱਕੇ ਕੀਤੇ ਤੇ ਕਿੰਨੇ ਜਿਹੜੀ ਵੱਡੀ ਗੱਲ ਕਿ ਜੇ ਕੋਈ ਸਾਡਾ ਫੌਜੀ ਜਾਂ ਸਿਪਾਹੀ ਸ਼ਹੀਦ ਹੁੰਦਾ ਸੀ, 1-1 ਕਰੋੜ ਰੁਪਏ ਉਹਨਾਂ ਦੇ ਘਰ ਜਾ ਕੇ ਦਿੱਤਾ। ਤੇ ਇਸੇ ਤਰ੍ਹਾਂ ਕਿੰਨੀਆਂ ਮੁਹੱਲਾ ਕਲੀਨਿਕਾਂ, ਔਰ ਤੁਸੀਂ ਦੇਖਿਓ ਕਿ ਜਦੋਂ ਇਹ ਮੁਹੱਲਾ ਕਲੀਨਿਕਾਂ ਜੋ ਟਾਰਗੇਟ ਆ ਸਾਡੀ ਆਮ ਆਦਮੀ ਪਾਰਟੀ ਦਾ, ਪੂਰੀਆਂ ਹੋ ਜਾਣਗੀਆਂ, ਇਹ ਕੰਮ ਨੇਪਰੇ ਚੜ੍ਹ ਜਾਊਗਾ, ਤਾਂ ਮੈਨੂੰ ਲੱਗਦਾ ਸਾਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ, ਕਿਉਂਕਿ ਐਜੂਕੇਸ਼ਨ, ਹੈਲਥ ਤੇ ਐਜੂਕੇਸ਼ਨ, ਦੋ ਚੀਜ਼ਾਂ ਲੋਕਾਂ ਲਈ ਬਹੁਤ ਜ਼ਰੂਰੀ ਨੇ। ਮਾਨ ਸਾਹਿਬ ਦਾ ਉਧਰ ਪੂਰਾ ਧਿਆਨ ਹੈ। ਸੋ ਕਿਸਾਨ ਖੁਸ਼ ਹੈ, ਗਰੀਬ ਜਿਨ੍ਹਾਂ ਨੂੰ ਦਵਾਈ ਮਿਲਦੀ ਹੈ ਉਹ ਖੁਸ਼ ਨੇ, ਮੁਲਾਜ਼ਮ ਖੁਸ਼ ਨੇ। ਪਰ ਗੱਲ ਇਹ ਵੀ ਲੋਕਾਂ ਨੂੰ ਵੈਸੇ ਤਾਂ ਰੱਬ ਵੀ ਖੁਸ਼ ਨਹੀਂ ਕਰ ਸਕਦਾ, ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ 70 ਸਾਲ ਦੇ ਮੁਕਾਬਲੇ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਉਹਨਾਂ ਦਾ ਵਜ਼ਨ ਉਹ 70 ਸਾਲ ਨਾਲੋਂ ਜ਼ਿਆਦਾ ਹੈ ਜੇ ਕੰਪੈਰੀਜ਼ਨ ਕਰੀਏ, ਕਿਉਂਕਿ ਕੋਈ ਉਹਨਾਂ ਨੇ ਕੰਮ ਛੱਡੇ ਹੀ ਨਹੀਂ ਜਿਹੜੇ ਜਿਹੜੇ ਪੈਂਡਿੰਗ ਪਏ ਨੇ, ਭਾਵੇਂ ਉਹ 1000 ਜਿਹੜਾ ਭੈਣਾਂ ਨੂੰ ਦੇਣਾ ਜਾਂ ਹੋਰ ਛੋਟੇ ਛੋਟੇ ਕੰਮ ਨੇ, ਉਹ ਵੀ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਪੂਰਾ ਕਰਨ ਜਾ ਰਹੀ ਹੈ।
ਬਿਲਕੁਲ। ਸਰ, ਇੱਕ ਤੁਹਾਨੂੰ ਮੈਂ ਪੁੱਛਣਾ ਚਾਹੂੰਗੀ, ਵੈਸਟ ਹਲਕੇ ਦੇ ਵਿੱਚ ਜਦੋਂ ਮੀਡੀਆ ਦੀਆਂ ਟੀਮਸ ਜਾਂਦੀਆਂ ਸੀ ਜਾਂ ਅਸੀਂ ਵੀ ਬਹੁਤ ਵਾਰ ਗਏ, ਉੱਥੇ ਲੋਕ ਸਾਨੂੰ ਇਹ ਕਹਿੰਦੇ ਸੀ ਕਿ ਅਸੀਂ ਜਦੋਂ ਪੁੱਛਦੇ ਸੀ ਕਿ ਜਿਹੜੇ ਇੱਥੇ ਪਹਿਲਾਂ ਐਮਐਲਏ ਰਹਿ ਚੁੱਕੇ ਨੇ, ਤੁਹਾਨੂੰ ਉਹਨਾਂ ਨੇ ਕਦੇ ਆ ਕੇ ਪੁੱਛਿਆ ਕਿ ਤੁਹਾਡੇ ਕਿਹੜੇ ਕੰਮ ਨੇ ਜਾਂ ਤੁਸੀਂ ਕਿਹੜੀਆਂ ਮੁਸੀਬਤਾਂ ਤੋਂ ਲੰਘ ਰਹੇ ਹੋ, ਤੇ ਲੋਕ ਕਹਿੰਦੇ ਸੀ ਕਿਹੜਾ ਐਮਐਲਏ, ਕੌਣ ਐਮਐਲਏ, ਅਸੀਂ ਅੱਜ ਤੱਕ ਦੇਖਿਆ ਹੀ ਨਹੀਂ।
ਦੇਖੋ, ਮੈਂ ਇੱਕ ਬੇਨਤੀ ਕਰਦਾ ਪੂਰੇ ਜਲੰਧਰ ਵਾਸੀਆਂ ਨੂੰ ਕਿ ਤੁਸੀਂ ਉਹੋ ਜਿਹੇ ਲੀਡਰ ਚੁਣੋ ਜਿਹੜੇ ਤੁਹਾਡੇ ਘਰ ਬੈਠ ਸਕਦੇ ਹੋਣ, ਜਿਨ੍ਹਾਂ ਤੇ ਤੁਹਾਨੂੰ ਯਕੀਨ ਹੋਵੇ, ਜਿਹੜੇ ਘਰ ਘਰ ਤੁਹਾਡੇ ਦੁੱਖ ਦਰਦ ਕੰਮ ਆਉਣ। ਪਰ ਤੁਸੀਂ ਇਹੋ ਜਿਹੇ ਨਿਕੰਮੇ, ਪਹਿਲਾਂ ਗਲਤੀ ਸਾਡੇ ਤੋਂ ਰਿੰਕੂ ਵਾਲੀ ਹੋਈ ਜੀ, ਫਿਰ ਜਿਹੜਾ ਸ਼ੀਤਲ ਵਾਲੀ ਹੋਈ, ਕਿਉਂਕਿ ਸ਼ੀਤਲ ਜਿਹੜਾ ਹੈ, ਦੇਖੋ ਲੀਡਰ ਦਾ ਮਤਲਬ ਕਿ ਲੋਕਾਂ ਨੂੰ ਲੀਡ ਕਰਨਾ। ਉਹ ਲੀਡਰ ਹੈ ਹੀ ਨਹੀਂ, ਉਹਦੇ ਕੋਲ ਲੀਡਰ ਕੁਆਲਿਟੀ ਹੈ ਨਹੀਂ ਕੋਈ, ਕਿਉਂਕਿ ਕੁਝ ਐਮਐਲਏ ਬਣ ਜਾਣਾ, ਮੰਤਰੀ ਬਣ ਜਾਣਾ, ਕੋਈ ਚੇਅਰਮੈਨ ਬਣ ਜਾਣਾ, ਇਹ ਤਾਂ ਦਾਅ ਲੱਗ ਸਕਦੇ ਨੇ, ਪਰ ਜਿਹੜਾ ਲੀਡਰ ਬਣਨਾ, ਲੀਡਰ ਦੀ ਜਿਹੜੀ ਡੈਫੀਨੇਸ਼ਨ ਹੈ ਉਹ ਵੱਖਰੀ ਹੈ, ਕਿ ਕੋਈ ਲੀਡਰ ਜਿਹੜਾ ਲੋਕਾਂ ਨੂੰ ਲੀਡ ਕਰਦਾ, ਲੋਕਾਂ ਦੀ ਦੁੱਖ ਸਮੱਸਿਆਵਾਂ ਸੁਣਦਾ ਹੈ, ਉਹਨਾਂ ਦੇ ਮਸਲੇ ਹੱਲ ਕਰਦਾ ਹੈ, ਇਹ ਕੁਆਲਿਟੀ ਤਾਂ ਸ਼ੀਤਲ 'ਚ ਹੈ ਹੀ ਨਹੀਂ। ਇਹੋ ਜਿਹੇ ਕੰਮ ਕਰ ਲੋਕ, ਮੈਂ ਕਹਿੰਦਾ ਇਹ ਬਹੁਤ ਸਾਡੇ ਜਿਹੜੇ ਉਹਦੇ ਲੀਡਰ ਮਾੜੇ ਚੁਣਨੇ ਆ, ਉਹਦਾ ਫਿਰ ਜਿਹੜਾ ਖਮਿਆਜਾ ਅਸੀਂ ਭੁਗਤਦੇ ਆ। ਜਾ ਕੇ ਵੈਸਟਰਨ ਹਾਲ ਦੇਖੋ, ਕਿਤੇ ਗਿਆ ਹੀ ਨਹੀਂ, ਕੋਈ ਕੰਮ ਹੀ ਨਹੀਂ ਕੀਤਾ। ਲੋਕ ਨਰਕ ਦੀ ਜ਼ਿੰਦਗੀ ਜਿਉ ਰਹੇ ਨੇ ਵੈਸਟਰਨ ਵਾਲੇ।
ਬਿਲਕੁਲ। ਤੁਸੀਂ ਖੇਡਾਂ ਦੇ ਨਾਲ ਵੀ ਰਿਲੇਟ ਹੈਗੇ ਹੋ, ਹਨਾ?
ਹਾਂ, ਮੇਰਾ ਬਹੁਤਾ ਲੰਮਾ ਜੀਵਨ ਦਾ ਜਿਹੜਾ ਜ਼ਿੰਦਗੀ ਦਾ ਹਿੱਸਾ ਉਹ ਮੇਰਾ ਖੇਡਾਂ ਨਾਲ ਹੈ।
ਸਪੋਰਟਸ ਦੇ ਨਾਲ ਤੁਸੀਂ।
ਅੱਜ ਵੀ ਮੈਂ ਖੇਡਾਂ ਦੇ ਨਾਲ ਜੁੜਿਆ। ਪਹਿਲਾਂ ਮੈਂ ਬਤੌਰ ਕਬੱਡੀ ਤੇ ਜੂਡੋ ਦਾ ਪਲੇਅਰ ਸੀ। ਅੱਜ ਮੈਂ ਮਾਸਟਰ ਗੇਮਾਂ ਦੇ ਵਿੱਚ ਐਥਲੈਟਿਕਸ ਕਰਦਾ। ਤੇ ਮੈਂ ਕਿਉਂਕਿ ਜਦੋਂ ਅਸੀਂ ਗਰਾਊਂਡ ਜਾਂਦੇ ਹਾਂ ਤਾਂ ਇਹਦਾ ਮਤਲਬ ਕਿ ਸਾਨੂੰ ਹਸਪਤਾਲ ਜਾਣ ਦੀ ਲੋੜ ਨਹੀਂ ਪੈਂਦੀ। ਮੈਂ ਬੇਨਤੀ ਕਰਦਾ ਸਾਰੇ ਮੇਰੇ ਨੌਜਵਾਨਾਂ ਨੂੰ ਕਿ ਅਸੀਂ ਗਰਾਊਂਡਾਂ ਨਾਲ ਜੁੜੀਏ, ਨਸ਼ਿਆਂ ਤੋਂ ਦੂਰ ਰਹੀਏ। ਬਤੌਰ ਸਪੋਰਟਸਮੈਨ ਮੈਂ ਇਹ ਵੀ ਮੇਰੇ ਸਾਰੇ ਸਰੋਤਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਖੇਡਾਂ ਨਾਲ ਜੋੜੀਏ, ਗਰਾਊਂਡਾਂ 'ਚ ਲੈ ਕੇ ਜਾਈਏ ਤੇ ਸਾਡੀ ਜਿਹੜੀ ਪੰਜਾਬ ਦੀ ਜਵਾਨੀ ਸੀ, ਜਿਹੜਾ ਪੁਰਾਣਾ ਪੰਜਾਬ ਸੀ, ਉਹਨੂੰ ਦੁਬਾਰਾ ਫਿਰ ਉਹੀ ਜਿਹਾ ਲੈ ਕੇ ਆਈਏ।
ਜੀ, ਜਿੱਦਾਂ ਜਾ ਕੇ ਉੱਥੇ ਥਰੋ ਸੁੱਟਦੇ ਹੋ ਤੁਸੀਂ, ਤੇ ਉਦਾਂ ਹੀ ਆਪੋਜੀਸ਼ਨ ਨੂੰ ਅੱਜ ਕਿੱਦਾਂ ਦਾ ਕੀਤਾ ਹੈ ਕਿ ਆਪੋਜੀਸ਼ਨ ਕੋਈ ਜਵਾਬ ਹੀ ਨਹੀਂ ਦੇ ਸਕੀ?
ਇਹ ਵੀ ਇੱਕ ਖੇਡਾਂ ਦਾ ਗਰਾਊਂਡ ਹੈ ਜੀ।
ਜੀ, ਬਿਲਕੁਲ।
ਜਿਹੜੀ ਸਿਆਸਤ ਹੈ ਤੇ ਜਿਹੜੇ ਮਾੜੇ ਸੀ ਉਹ ਤਾਂ ਗਰਾਊਂਡ ਚੋਂ ਬਾਹਰ ਨਿਕਲ ਕੇ ਬਾਹਰ ਮਾਰੇ ਚੱਕ ਕੇ ਲੋਕਾਂ ਨੇ। ਉਹ ਜਿਵੇਂ ਅਸੀਂ ਥਰੋ ਕਰਦੇ, hammer throw, discus throw, shot put, ਤਾਂ ਉਹਨਾਂ ਦੀ ਥਰੋ ਲੋਕਾਂ ਨੇ ਉਸ ਤਰ੍ਹਾਂ ਹੀ ਗਰਾਊਂਡ ਚੋਂ ਬਾਹਰ ਕੱਢਤੇ ਉਹਨਾਂ ਨੂੰ।
ਜੀ, ਤੁਹਾਨੂੰ ਲੱਗਦਾ ਕਿ ਇਹ ਜਿਹੜਾ ਅੰਗੁਰਾਲ ਦੇ ਵੱਲੋਂ ਬੀਤੇ ਦਿਨੀ ਓਪਨ ਚੈਲੰਜ ਕੀਤਾ ਗਿਆ ਸੀ, ਉਸ ਦਾ ਲੋਕਾਂ ਨੇ ਜਵਾਬ ਦੇ ਦਿੱਤਾ?
ਦੇਖੋ, ਤਾਂ ਅਸੀਂ ਬਹੁਤ ਨਾ ਜਦੋਂ ਉਹ ਗੱਲ ਕਰਦਾ ਸੀ ਤਾਂ ਅਸੀਂ ਸਾਰੇ ਹੱਸਦੇ ਸੀਗੇ। ਦੇਖੋ, ਮਾਨ ਸਾਹਿਬ ਦਾ ਕਿੱਡਾ ਵੱਡਾ ਕੱਦ ਹੈ, ਕਿੱਡੇ ਵੱਡੇ ਸਟੇਟਸ ਹੈ ਉਹਨਾਂ ਦਾ, ਤੇ ਉਹ ਕਿੰਨੀ ਉਹਨਾਂ ਦੀ ਹਰਮਨ ਪਿਆਰਤਾ ਹੈ। ਉਹਨੂੰ ਪੰਜਾਬ ਪਿਆਰ ਕਰਦਾ, ਪੰਜਾਬ ਨਹੀਂ ਕਰਦਾ। ਮੈਂ ਬਾਹਰ ਵੀ ਦੇਖਿਆ, ਭਾਵੇਂ ਜਿੱਥੇ ਮਾਨ ਸਾਹਿਬ ਕਿਸੇ ਹੋਰ ਸੂਬੇ ਜਾਂਦੇ ਨੇ, ਉੱਥੇ ਵੀ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ। ਤੇ ਇੱਕ ਇਹੋ ਜਿਹਾ ਇਨਸਾਨ ਕਿ ਜਿਹਦੇ ਲੋਕਾਂ ਦੇ ਵਿੱਚ ਕਿੱਸੇ ਜਿਹਦੇ ਬਣੇ ਨੇ ਮਾੜੇ ਕੰਮਾਂ ਦੇ, ਉਹ ਬਰਾਬਰਤਾ ਕਰੇ ਤਾਂ ਉਹ ਗੱਲ ਬਣਦੀ ਹੀ ਨਹੀਂ ਸੀ। ਅਸੀਂ ਵੀ ਨਹੀਂ ਸੀ ਚਾਹੁੰਦੇ ਕਿ ਮਾਨ ਸਾਹਿਬ ਇਹੋ ਜਿਹੇ ਜਿਹੜੇ ਕਰਪਟ ਆਦਮੀ ਦੇ ਨਾਲ ਬੈਠ ਕੇ ਬਹਿਸ ਕਰੇ, ਉਹ ਬਣਦਾ ਹੀ ਨਹੀਂ ਸੀ। ਪਰ ਮਾਨ ਸਾਹਿਬ ਨੇ ਠੀਕ ਕੀਤਾ, ਉੱਥੇ ਨਹੀਂ ਗਏ। ਉਹ ਤੇ ਡਰਾਮੇਬਾਜ਼ੀ ਸੀ ਸਾਰੀ ਉਹਨਾਂ ਦੀ। ਉਹ ਤਾਂ ਐ ਸੀ ਕਿ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਇੱਕ ਡਰਾਮਾ ਦਿਖਾਓ ਕਿ ਦੇਖੋ ਮਾਨ ਸਾਹਿਬ ਨਹੀਂ ਆਏ। ਮਾਨ ਸਾਹਿਬ ਜਿਹੜੇ ਪੜ੍ਹੇ ਲਿਖੇ ਚੰਗੇ ਲੋਕ ਸੀ, ਉਹ ਕਹਿੰਦੇ ਸੀ ਕਿ ਮਾਨ ਸਾਹਿਬ ਨੂੰ ਇਹੋ ਜਿਹੇ ਬੰਦੇ ਦੇ ਕੋਲ ਜਾ ਕੇ ਬੈਠਣਾ ਹੀ ਨਹੀਂ ਚਾਹੀਦਾ। ਜੇ ਕੋਈ ਮਾੜੇ ਬੰਦੇ, ਜਿਸ ਤਰ੍ਹਾਂ ਕਹਿੰਦੇ ਕਿ ਮਾੜੀ ਮੱਝ, ਜੇ ਲਿਬੜੀ ਮੱਝ ਦੂਜਿਆਂ ਤੇ ਹੀ ਪੂਛ ਮਾਰਦੀ ਹੈ, ਉਹ ਤਾਂ ਆਪਣੇ ਕੱਪੜੇ ਲਬੇੜਨ ਵਾਲਾ ਹੀ ਕੰਮ ਸੀ, ਉਹਦੇ ਕੋਲ ਨਹੀਂ ਗਏ, ਚੰਗਾ ਕੀਤਾ ਮਾਨ ਸਾਹਿਬ ਨੇ।
ਸੋ ਜਾਂਦੇ ਜਾਂਦੇ ਤੁਸੀਂ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਜੀ ਸਾਰੇ ਵੈਸਟਰਨ ਦੇ ਵੋਟਰਾਂ ਦਾ, ਮੇਰੀਆਂ ਭੈਣਾਂ ਦਾ, ਮੇਰੇ ਭਰਾਵਾਂ ਦਾ, ਬਜ਼ੁਰਗਾਂ ਦਾ, ਜਿਨ੍ਹਾਂ ਨੇ ਇੱਕ ਸ਼ਰੀਫ ਆਦਮੀ ਨੂੰ ਅੱਛੀ ਸੋਚ ਨਾਲ, ਉਹਨਾਂ ਦਾ ਮੈਂ ਧੰਨਵਾਦ ਇਸ ਕਰਕੇ ਕਰਦਾ ਕਿ ਤੁਸੀਂ ਅੱਛੀ ਸੋਚ ਨਾਲ ਇੱਕ ਅੱਛੇ ਉਮੀਦਵਾਰ ਨੂੰ ਜਿਤਾਇਆ ਹੈ, ਜਿਹਦੇ ਤੋਂ ਲੋਕਾਂ ਨੂੰ ਉਮੀਦਾਂ ਨੇ। ਔਰ ਅੱਗੇ ਲਈ ਵੀ ਬੇਨਤੀ ਕਰਦਾ ਕਿ ਬਚੋ, ਉਹਨਾਂ ਲੋਕਾਂ ਤੋਂ ਬਚੋ, ਉਹਨਾਂ ਲੋਕਾਂ ਨੂੰ ਪਰਖੋ ਜਿਹੜੇ ਉੱਤੇ ਕੋਈ ਮੁਖੌਟਾ ਹੋਰ ਪਾਉਂਦੇ ਨੇ, ਅੰਦਰ ਕੁਝ ਹੋਰ ਹੁੰਦੇ ਨੇ। ਅੰਦਰ ਗੁੰਡਾਗਰਦੀ, ਭ੍ਰਿਸ਼ਟੇ ਲੋਕ ਜਿਹੜੇ ਨੇ, ਉਹਨਾਂ ਨੂੰ ਆਪਾਂ ਨਾ ਚੁਣੀਏ, ਕਿਉਂਕਿ ਆਪਾਂ ਨੇ ਆਹ ਜਿਹੜਾ ਹੁਣ ਖਮਿਆਜਾ ਭੁਗਤਿਆ, ਇਸ ਕਰਕੇ ਭੁਗਤਿਆ ਕਿ ਤੁਸੀਂ ਇੱਕ ਮਾੜਾ ਉਮੀਦਵਾਰ ਚੁਣਿਆ ਸੀ, ਜਿਹਦੀ ਬੈਕਗ੍ਰਾਉਂਡ ਤੁਸੀਂ ਸਾਰੇ ਜਾਣਦੇ ਹੋ, ਮੈਨੂੰ ਕਹਿਣ ਦੀ ਲੋੜ ਨਹੀਂ, ਜਿੱਥੋਂ ਮਰਜ਼ੀ ਪੁੱਛ ਲਓ। ਇਹੋ ਜਿਹੇ ਨੂੰ ਚੁਣਿਆ ਸੀ। ਅੱਗੇ ਲਈ ਆਪਾਂ ਇਹਨਾਂ ਲੋਕਾਂ ਤੋਂ ਬਚ ਕੇ ਚੰਗੇ ਲੋਕਾਂ ਨੂੰ ਚੁਣ ਕੇ ਅੱਛੇ ਲੋਕਾਂ ਨੂੰ ਅੱਗੇ ਲੈ ਕੇ, ਤਾਂ ਕਿ ਉਹ ਸਾਡੇ ਹਲਕਿਆਂ ਦੇ, ਸਾਡੇ ਵਾਰਡਾਂ ਦੇ, ਸਾਡੇ ਮੁਹੱਲਿਆਂ ਦੇ ਕੰਮ ਕਰਾ ਸਕਣ, ਚੰਗੀ ਐਜੂਕੇਸ਼ਨ ਲਈ, ਚੰਗੀ ਹੈਲਥ ਲਈ ਉਪਰਾਲਾ ਕਰ ਸਕਣ। ਇਹ ਮੇਰੀ ਬੇਨਤੀ ਹੈ ਸਾਰੇ ਸਰੋਤਿਆਂ ਨੂੰ ਕਿ ਆਪਾਂ ਅੱਛੇ ਲੀਡਰ ਚੁਣੀਏ। ਸੋ ਮੈਂ ਸਮੁੱਚੀ ਟੀਮ ਦਾ, ਆਪਣੀ ਤੁਹਾਡੀ ਦਾ ਧੰਨਵਾਦ ਕਰਦਾ ਤੇ ਨਾਲ ਦੁਬਾਰਾ ਫਿਰ ਮੈਂ ਸਮੁੱਚੇ ਵੈਸਟਰਨ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮਾਨ ਸਾਹਿਬ ਦਾ ਕੱਦ ਵਧਾਇਆ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ। ਡਾਕਟਰ ਗੁਰਪ੍ਰੀਤ ਕੌਰ ਜੀ ਨੇ, ਸਾਡੇ ਮੰਤਰੀ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਉਹਨਾਂ ਦਾ ਹੌਸਲੇ ਵਧਣ ਤੇ ਸਾਨੂੰ ਉਮੀਦ ਹੈ ਕਿ ਉਹ ਹੋਰ ਵੀ ਪੰਜਾਬ ਦੀ ਇਮਾਨਦਾਰੀ ਨਾਲ ਸੇਵਾ ਕਰਨਗੇ।
ਜੀ ਸਰ, ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਜਿਹੜਾ ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਸੋ ਮੈਨੂੰ ਉਮੀਦ ਹੈ ਕਿ ਜਿਹੜੀ ਅੱਜ ਦੀ ਸਾਡੀ ਇੰਟਰਵਿਊ ਹੈ ਤੁਹਾਨੂੰ ਵਧੀਆ ਲੱਗੀ ਹੋਏਗੀ ਔਰ ਆਮ ਆਦਮੀ ਪਾਰਟੀ ਦੀ ਜਿੱਤ ਤੇ ਤੁਸੀਂ ਵੀ ਖੁਸ਼ੀ ਮਨਾ ਰਹੇ ਹੋਗੇ। ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ ਆਮ ਆਦਮੀ ਪਾਰਟੀ ਨੂੰ ਤੇ ਆਪਣੇ ਜਿਹੜੇ ਵਿਚਾਰ ਨੇ ਉਹ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰੋ। ਸੋ ਅੱਗੇ ਵੀ ਹੋਰ ਐਪੀਸੋਡਸ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਦੇਖਦੇ ਰਹੋ On Sky TV। ਧੰਨਵਾਦ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।